ਮੈਨੂੰ 2 ਸਾਲ ਤੋਂ ਅਲਰਜੀ ਦੀ ਪ੍ਰੋਬਲਮ ਸੀ ਅੱਛਾ ਜੀ ਤੇ ਤਕਰੀਬਨ ਮੈਂ ਹਫ਼ਤੇ 'ਚ 2-3 ਦੋ ਵਾਰ ਤਾਂ ਸਿਟਰਜਨ ਗੋਲੀ ਹੀ ਖਾਂਦਾ ਸੀ ਜਿਸ ਨਾਲ ਮੇਰੀ ਖਾਰਸ਼ ਦਬ ਜਾਂਦੀ ਸੀ ਪਰ ਉਹ ਪਰਮਨੈਂਟ ਸੋਲੂਸ਼ਨ ਉਸ ਚੀਜ਼ ਦਾ ਕੋਈ ਨਹੀਂ ਸੀਗਾ ਪੂਰੀ ਬਾਡੀ ਤੇ ਹੀ ਖਾਰਸ਼ ਔਰ ਤਫੜ ਹੋ ਜਾਂਦੀ ਜਿਵੇਂ ਖਾਰਸ਼ ਕੀਤੀ ਪੂਰੇ ਲੌਂਗ ਹੀ ਹੋ ਜਾਂਦੇ ਸੀਗੇ ਲਾਲ ਲਾਲ ਪੂਰੀ ਢੁਈ ਹੋ ਜਾਂਦੀ ਮੇਰੀ ਓਕੇ ਅਜਾ ਸਾਰੀ ਬਾਡੀ ਦੇ ਉੱਤੇ ਤਫੜੇ ਜੀ ਹੁੰਦੇ ਹਾਂਜੀ ਹਾਂਜੀ ਤੇ ਸਿਟਰਜਨ ਖਾਸ ਮੌਸਮ 'ਚ ਹੁੰਦੇ ਹੀ ਜਾਂ ਨਹੀਂ ਨਹੀਂ 12000 ਨਹੀਂ ਆਵਦੀ ਸੀ ਜੀ ਹਰ ਟਾਈਮ ਹੈ ਹਰ ਟਾਈਮ ਹਾਂ ਜੀ ਮੈਨੂੰ ਡਾਕਟਰ ਵੀ ਕਹਿੰਦੇ ਸਿਟਰਾਜਨ ਗੋਲੀ ਤਾਂ ਬੜੀ ਨੁਕਸਾਨਦਾਇਕ ਹੀ ਆ ਮੈਂ ਕਹਿੰਦੀ ਉਹ ਸੋਲੂਸ਼ਨ ਹੀ ਕੋਈ ਨਹੀਂ ਹੈਗਾ ਜਦੋਂ ਪ੍ਰੋਬਲਮ ਮੈਨੂੰ ਇੰਨੀ ਸੀਗੀ ਅੱਛਾ ਡਾਕਟਰ ਕਹਿੰਦੇ ਵੀ ਇਹ ਨੁਕਸਾਨਦਾਇਕ ਵੀ ਹੈ ਪਰ ਹੱਲ ਵੀ ਕੋਈ ਹੈ ਹੱਲ ਵੀ ਕੋਈ ਨਹੀਂ ਹੈਗਾ ਵੀ ਤੁਹਾਨੂੰ ਖਾਣੀ ਹੀ ਪਊ ਪਾਣੀ ਵੀ ਨਹੀਂ ਮੈਨੂੰ 1 ਸਾਲ ਹੋ ਗਿਆ ਸਰ ਛੱਡੇ ਨੂੰ ਛੱਡੇ ਨੂੰ ਹਾਂ ਮੁੜ ਕੇ ਦਿੱਕਤ ਤਾਂ ਨਹੀਂ ਆਉਂਦੀ ਮੈਨੂੰ ਕੋਈ ਦਿੱਕਤ ਨਹੀਂ ਹੈ ਨਾ ਹਾਂ ਜੀ ਨਾ ਮੈਨੂੰ ਕੋਈ ਗੋਲੀ ਲੈਣ ਦੀ ਜਰੂਰਤ ਪੈਣੀ ਕੋਈ ਖਾਣ ਪੀਣ ਦਾ ਵੀ ਪਰੇਜ਼ ਕਰਨਾ ਲਾ ਲ ਕੁਛ ਨਹੀਂ ਪਹਿਲਾਂ ਪ੍ਰੇਸ਼ ਕਰਦੇ ਸੀ ਪਹਿਲਾਂ ਨਹੀਂ ਪ੍ਰੇਸ਼ ਤਾਂ ਪਹਿਲਾਂ ਵੀ ਮੈਨੂੰ ਲੱਗਦਾ ਸੀ ਮੈਨੂੰ ਖੱਟਾ ਖਾਂਦ ਤੁਸੀਂ ਪਰ ਮੈਂ ਹੁਣ ਸਭ ਖਾਈ ਪੀ ਜਾਨਾ ਕੋਈ ਏਡੀ ਮੈਨੂੰ ਦਿੱਕਤ ਨਹੀਂ ਖੱਟਾ ਖਾਂਦ ਤੋਂ ਜ਼ਿਆਦਾ ਹੀ ਹਾਂਜੀ ਹਾਂਜੀ ਮੈਨੂੰ ਹੁਣ ਖੱਟਾ ਵੀ ਖਾਈ ਜਾਂਦੀ ਕੋਈ ਦਿੱਕਤ ਨਹੀਂ ਪਰ ਕੋਈ ਦਿੱਕਤ ਨਹੀਂ ਸਰ ਹੁਣ ਮੈਂ ਬਿਲਕੁਲ ਓਕੇ ਹਾਂ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਪਰਿਵਾਰਾਂ ਨੂੰ ਤਾਂ ਦੋਸਤੋ ਤੁਸੀਂ ਰਾਈਟ ਵੇ ਐਜੂਕੇਸ਼ਨ ਚੈਨਲ ਦੇ ਉੱਤੇ ਕਾਫੀ ਵੀਡੀਓ ਤਕਰੀਬਨ ਕਾਫੀ ਸਾਲਾਂ ਤੋਂ ਦੇਖਦੇ ਆ ਰਹੇ ਹੋ ਔਰ ਤਕਰੀਬਨ ਪਿਛਲੇ 7-8 ਸਾਲਾਂ ਤੋਂ ਜ਼ਬਰਦਸਤ ਰਿਜ਼ਲਟ ਆਪਾਂ ਦੇਖਦੇ ਆ ਰਹੇ ਹਾਂ ਬੋਡੀ ਸਰਵਿਸ ਤੇ ਔਰ ਕਾਹੀ ਪਰਿਵਾਰ ਸੋਚ ਰਹੇ ਹੋਣੇ ਪਤਾ ਨਹੀਂ ਕਿਸ ਤਰ੍ਹਾਂ ਦੀ ਕਿਹੜੀ ਦਵਾਈ ਹੈ ਕਿਹੜੀ ਚੀਜ਼ ਦੀ ਗੱਲ ਕਰ ਰਹੀ ਹਾਂ ਦੋਸਤੋ ਪਹਿਲਾਂ ਹੀ ਕਲੀਅਰ ਕਰ ਦਈਏ ਮੈਂ ਤੁਹਾਨੂੰ ਮਿਲਾਵਾਂਗੇ ਵੀ ਗੱਲ ਕਰਾਵਾਂਗੇ ਜਿਹੜੇ ਪਰਿਵਾਰ ਨੇ ਪ੍ਰੈਕਟੀਕਲ ਤਜਰਬਾ ਰਿਆ ਔਰ ਘਟੂ ਘਟ ਦੱਸਣਗੇ ਵੀ ਸਾਲ ਹੋ ਗਿਆ ਜਾਂ 2 ਸਾਲ ਮਤਲਬ ਉਹ ਦਵਾਈਆਂ ਲੈਣ ਛੱਡੇ ਤੋਂ ਬਾਅਦ ਵੀ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਨੂੰ ਸਾਰੀਆਂ ਗੱਲਾਂ ਬਾਤਾਂ ਕਲੀਅਰ ਕਰਾਂਗੇ ਬਾਡੀ ਸਰਵਿਸ ਸਰੀਰ ਦੀ ਸਫਾਈ ਵਾਸਤੇ ਆ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਨਹੀਂ ਆਪਣੀ ਬਾਡੀ ਹੀ ਕੰਮ ਕਰਦੀ ਹੈ ਜਾਦੀ ਜਾਣਕਾਰੀ ਲਈ ਤੁਸੀਂ ਆਪਣੀ ਵੀਡੀਓ ਚੈਨਲ ਦੇ ਉੱਤੇ ਦੇਖ ਸਕਦੇ ਹੋ ਤਾਂ ਅੱਜ ਵੈਲਕਮ ਕਰਦੇ ਆਂ ਵੀਰ ਜੀ ਦਾ ਵਿਜੇ ਕੁਮਾਰ ਜੀ ਦਾ ਇਹਨਾਂ ਤੋਂ ਪੁੱਛਦੇ ਆਂ ਕਿਹੜੀ ਜਗ੍ਹਾ ਤੋਂ ਵੀਰ ਜੀ ਸਰ ਜੀ ਮੇਰਾ ਸ਼ਹਿਰ ਬਾਗਾਪੁਰਾਣਾ ਓਕੇ ਜ਼ਿਲ੍ਹਾ ਮੋਗਾ ਓਕੇ ਤੇ ਮੈਨੂੰ 2 ਸਾਲ ਤੋਂ ਅਲਰਜੀ ਦੀ ਪ੍ਰੋਬਲਮ ਸੀ ਅੱਛਾ ਜੀ ਤੇ ਤਕਰੀਬਨ ਮੈਂ ਹਫ਼ਤੇ 'ਚ 2-3 ਦੋ ਵਾਰ ਤਾਂ ਸਟਰਜਨ ਗੋਲੀ ਹੀ ਖਾਂਦਾ ਸੀ ਜਿਸ ਨਾਲ ਮੇਰੀ ਖਾਰਸ਼ ਦਬ ਜਾਂਦੀ ਸੀ ਪਰ ਉਹ ਪਰਮਨੈਂਟ ਸੋਲੂਸ਼ਨ ਉਸ ਚੀਜ਼ ਦਾ ਕੋਈ ਨਹੀਂ ਸੀਗਾ ਓਕੇ ਉਸ ਤੋਂ ਬਾਅਦ ਮੈਂ ਬੋਡੀ ਸਰਵਿਸ ਪੈਕ दो दो ले यार मेनू 2 साल ਦਾ ਪ੍ਰੋਬਲਮ ਸੀ ਤਕਰੀਬਨ ਬੋਡੀ ਸਰਵਸ ਲੈਣ ਤੋਂ ਬਾਅਦ ਅੱਜ ਮੈਂ ਬਿਲਕੁਲ ਠੀਕ ਹਾਂ ਤੇ ਮੈਨੂੰ ਕੋਈ ਜਾਨਕੀ ਗੋਲੀ ਲੈਣ ਦੀ ਵੀ ਜ਼ਰੂਰਤ ਨਹੀਂ ਗਈ ਮੈਂ ਸਰ ਇਹ 2 ਸਾਲ ਪਹਿਲਾਂ ਤੁਹਾਨੂੰ ਪ੍ਰੋਬਲਮ ਚੱਲ ਰਹੀ ਸੀ ਹਾਂਜੀ ਕਦੇ ਗੋਲੀ ਖਾ ਲਈ ਮਲੈਸਟਰਾ ਚ ਬਸ ਗੋਲੀ ਹੀ ਹਰ ਪ੍ਰੋਬਲਮ ਕੀ ਆ ਅਲਰਜੀ ਮੈਨੂੰ ਤੁਹਾਨੂੰ ਲੱਗਦੀਆਂ ਮੇਰਾ ਪੂਰੇ ਬਾਡੀ ਤੇ ਹੀ ਖਾਰਜ ਔਰ ਤਫੜ ਹੋ ਜਾਂਦੀ ਜਿਵੇਂ ਖਾਰਜ ਕੀਤੀ ਪੂਰੇ ਲੌਂਗ ਹੀ ਹੋ ਜਾਂਦੇ ਸੀਗੇ ਲਾਲ ਲਾਲ ਪੂਰੀ ਢੋਈ ਹੋ ਜਾਂਦੀ ਮੇਰੀ ਓਕੇ ਅਜਾ ਸਾਰੀ ਬਾਡੀ ਦੇ ਉੱਤੇ ਟਫੜ ਜੀ ਹੋ ਜਾਂਦੀ ਹਾਂਜੀ ਹਾਂਜੀ ਇਹ ਕੋਈ ਕਲਾਸ ਮੌਸਮ ਚੁੰਦੇ ਹੀ ਜਾਂ ਨਹੀਂ ਨਹੀਂ 12 ਮਹੀਨੇ ਚੱਲਦੀ ਸੀ ਜੀ ਹਰ ਟਾਈਮ ਹਰ ਟਾਈਮ ਹਾਂਜੀ ਹਫ਼ਤੇ ਜੇ ਦੋ ਵਾਰੀ ਹੋ ਜਾਣੀ ਕਦੇ ਤਿੰਨ ਵਾਰੀ ਫਿਰ ਸਿਟਰਜਨ ਗੋਲੀ ਖਾਣੇ ਚੱਲੋ ਹਫ਼ਤਾ ਲੰਘ ਜਾਂਦਾ ਸੀ ਕਦੇ ਓਕੇ ਤੇ ਮੈਨੂੰ ਡਾਕਟਰ ਵੀ ਕਹਿੰਦੇ ਵੀ ਸਿਟਰਜਨ ਗੋਲੀ ਤਾਂ ਬੜੀ ਨੁਕਸਾਨਦਾਈ ਕੀ ਆ ਮੈਂ ਕਹੀ ਉਹ ਸਲਿਊਸ਼ਨ ਕੋਈ ਨਹੀਂ ਹੈਗਾ ਜਦੋਂ ਪਰ ਉਹਨੂੰ ਮੈਨੂੰ ਇੰਨੀ ਸੀਗੀ ਅੱਛਾ ਡਾਕਟਰ ਕਹਿੰਦੇ ਵੀ ਇਹ ਨੁਕਸਾਨਦਾਇਕ ਵੀ ਹੈ ਪਰ ਹੱਲ ਵੀ ਕੋਈ ਹੈ ਹੱਲ ਵੀ ਕੋਈ ਨਹੀਂ ਹੈ ਦਿਖਾ ਵੀ ਤੁਹਾਨੂੰ ਖਾਣੀ ਹੈ ਪਾਣੀ ਪਣੀ ਤਾਂ ਜੇ ਨੁਕਸਾਨ ਕਰੇ ਹੋ ਸਕਦਾ ਹੁਣ ਮੰਨ ਲਓ ਤੁਸੀਂ ਹਫਤੇ ਜੇ ਖਾਣਦੇ ਆ ਫਿਰ ਉਸ ਦਾ ਤੀਜੇ ਦਿਨ ਤੁਹਾਨੂੰ ਖਾਣੀ ਪੈ ਜੇ ਵੀ ਡੋਜ਼ ਵਧੀ ਜਾਵੇ ਡੋਜ਼ ਵਧੀ ਜਾਣੀ ਘਟਣੀ ਤਾਂ ਇਹ ਵੀ ਹੈ ਨਹੀਂਗੀ ਓਕੇ ਫਿਰ ਮੈਨੂੰ ਸਰਬਿੰਦਰ ਸਿੰਘ ਕੋਟਪੂਰਾ ਅੱਛਾ ਮਿਲੇ ਉਹਨਾਂ ਨੇ ਸਰਵਿਸ ਉਹਨਾਂ ਨੇ ਸਰਵਿਸ ਪੇ ਕੰਮ ਸ਼ੁਰੂ ਕਰਾਇਆ ਉਹ ਤੋਂ ਬਾਅਦ ਮੈਂ ਹੁਣ ਬਿਲਕੁਲ ਠੀਕ ਆ ਕਿੰਨਾ ਟਾਈਮ ਹੋ ਗਿਆ ਭਾਈ ਸਰਵਸਪੈਕ ਵਰਤੇ ਨੂੰ ਸੋਨ ਨੂੰ ਮੈਨੂੰ 1 ਸਾਲ ਹੋ ਗਿਆ ਸਰ ਛੱਡੇ ਨੂੰ ਛੱਡੇ ਨੂੰ ਹਾਂ ਮੁੜ ਕੇ ਦਿੱਕਤ ਤਾਂ ਨਹੀਂ ਮੁੜ ਕੇ ਮੈਨੂੰ ਕੋਈ ਦਿੱਕਤ ਨਹੀਂ ਹੈ ਨਾ ਹਾਂਜੀ ਨਾ ਮੈਨੂੰ ਕੋਈ ਗੋਲੀ ਲੈਣ ਦੀ ਜਰੂਰਤ ਪੈਣੀ ਕੋਈ ਖਾਣ ਪੀਣ ਦਾ ਵੀ ਪ੍ਰੇਹਿਜ ਕਰਨਾ ਨਾ ਲਾ ਕੁਛ ਨਹੀਂ ਪਹਿਲਾਂ ਪ੍ਰੇਹਿਜ ਕਰਦੇ ਸੀ ਪਹਿਲਾਂ ਨਹੀਂ ਪ੍ਰੇਹਿ ਤਾਂ ਪਹਿਲਾਂ ਵੀ ਮੈਨੂੰ ਲੱਗਦਾ ਸੀ ਮੈਨੂੰ ਖੱਟਾ ਖਾਣ ਤੋਂ ਹੀ ਪਰ ਮੈਂ ਹੁਣ ਸਭ ਖਾਈ ਪੀ ਜਾਨਾ ਕੋਈ ਐਡੀ ਮੈਨੂੰ ਦਿੱਕਤ ਨਹੀਂ ਖੱਟਾ ਖਾਣ ਤੋਂ ਜ਼ਿਆਦਾ ਹੀ ਹਾਂਜੀ ਹਾਂਜੀ ਮੈਨੂੰ ਹੁਣ ਖੱਟਾ ਵੀ ਖਾਈ ਜਾਂਦੀ ਹੁਣ ਕੋਈ ਦਿੱਕਤ ਨਹੀਂ ਸਰ ਹ ਤੇ ਹੁਣ ਮੈਂ ਦੁਬਾਰਾ ਰਿਪੀਟ ਕਰਨ ਦੀ ਸੋਚਦੇ ਹਾਂ ਦੁਬਾਰਾ ਰਿਪੀਟ ਫੇਰ ਕਰੂੰਗਾ ਤਾਂ ਕਿ ਬਾਡੀ ਦੇ ਵਿੱਚ ਐਕਟੀਵਿਟੀ ਆ ਸਕੇ ਬਿਲਕੁਲ ਜੀ ਵਿਜੀ ਕੁਮਾਰ ਜੀ ਜਿਵੇਂ ਮੰਨ ਲਓ ਤੁਹਾਡਾ ਵਿਸ਼ਵਾਸ ਕਿਵੇਂ ਬਣਿਆ ਕਿਉਂਕਿ ਜਦੋਂ ਬੰਦਾ ਬੋਲਦਾ ਬਾਡੀ ਸਰਵਿਸ ਕਰਾਓ ਆਨੰਦ ਲਓ ਜ਼ਿੰਦਗੀ ਦਾ ਤੁਸੀਂ ਕਿਵੇਂ ਸੋਚ ਚੰਚਲ ਲੈ ਕੇ ਦੇਖਦੇ ਹੋ ਮੈਂ ਕਹਾਂ ਸਭ ਦਾ 8-10000 ਰੁਪਏ ਕੋਈ ਬਾਲੀ ਵੱਡੀ ਚੀਜ਼ ਹੈ ਨਹੀਂ ਕਿ ਆਪਾਂ ਡਾਕਟਰਾਂ ਨੂੰ ਜ ਜਾਵਾਂਗੇ ਟੈਸਟ ਲੈ ਕੇ ਉਹਨੇ 10-15000 ਦੇ ਲੈਖ ਹੀ ਦੇਣੇ ਚਲੋ ਇਹਦੇ ਨਾਂ ਜੇ ਲਾਵਾਂਗੇ ਆਪਾਂ ਨੂੰ ਨੁਕਸਾਨ ਤਾਂ ਕੋਈ ਹੈ ਨਹੀਂ ਫਾਇਦਾ ਹੀ ਹੈ ਇਹਦਾ ਨਾ ਕੋਈ ਨੁਕਸਾਨ ਵੀ ਨਹੀਂ ਹੈਗਾ ਬ ਪਰ ਤੁਹਾਨੂੰ ਵਧੀਆ ਰਾਸ ਆ ਗਿਆ ਬਹੁਤ ਵਧੀਆ ਸਿਸਟਮ ਵਧੀਆ ਲੱਗਾ ਵਧੀਆ ਮੈਨੂੰ ਬੋਡੀ ਵਾਸਤੇ ਹੋਰ ਵੀ ਘਰ ਚ ਰਿਜ਼ਲਟ ਲਿਆ ਬਾਈ ਜੀ ਕੋਈ ਹਾਂਜੀ ਬ੍ਰਦਰ ਨੂੰ ਬੈਕ ਪੇਨ ਦੀ ਪ੍ਰੋਬਲਮ ਸੀਗੀ ਉਹਨਾਂ ਨੂੰ ਕਿੰਨੇ ਕ ਟਾਈਮ ਤੋਂ ਸੀ ਉਹਨੂੰ ਸੀਗੀ ਸਾਲ ਕਿਤੋਂ ਹੀ ਉਹਨੂੰ ਸੀਗੀ ਮੰਨ ਲਓ ਅੱਛਾ ਪਰ ਉਹਨੇ ਵੱਡੇ ਸਰਵਿਸ ਮੈਂ ਪੂਰਾ ਬੈਕ ਹੀ ਕਰਾਇਆ ਉਹਦੇ ਨਾਲ ਬੈਕ ਪੇਨ ਉਹਦਾ ਹੁਣ ਠੀਕ ਹੈ ਉਹ ਹੁਣ ਕੋਈ ਬੈਕ ਪੇਨ ਹੁਣ ਕੋਈ ਬੈਕ ਪੇਨ ਦੀ ਪ੍ਰੋਬਲਮ ਨਹੀਂ ਹੈਗੀ ਉਹਨੂੰ ਓਕੇ ਓਕੇ ਹਾਂਜੀ ਜਿਵੇਂ ਲੱਖਾਂ ਲੋਕ ਤੁਹਾਨੂੰ ਸੁਣ ਰਹੇ ਨੇ ਹਨਾ ਬੰਦਾ ਕਈ ਵਾਰੀ ਡਿਸੀਜਨ ਲੈਣ ਤੋਂ ਡਰਦਾ ਪਤਾ ਨਹੀਂ ਮੈਂ ਠੀਕ ਹੋਊਂਗਾ ਕਿ ਨਹੀਂ ਹੋਊਂਗਾ ਹਣਾ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਰ ਮੈਂ ਤਾਂ ਇਹੀ ਕਹੂੰਗਾ ਜਿੱਥੇ ਆਪਾਂ ਹੁਣ ਮੰਨ ਲਓ ਕਿਸੇ ਡਾਕਟਰ ਕੋਲ ਜਾਂਦੇ ਹੋ ਆਪਣਾ ਰਿਪੋਰਟ ਲੈ ਕੇ ਦੇਉਗਾ ਆ ਟੈਸਟ ਕਰਾਓ 15000 ਦੇ ਘਰ ਤੋਂ ਤੁਹਾਡਾ ਲੈ ਕੇ ਦੇਉਗਾ ਉਹਨੂੰ ਇੱਕ ਵਾਰੀ 10000 ਰੁਪਿਆ ਲਾ ਕੇ ਆਪਦੀ ਬਾਡੀ ਸਰਵਿਸ ਕਰਾਓ ਤੇ ਆਪਦੀ ਜ਼ਿੰਦਗੀ ਦਾ ਆਨੰਦ ਲਓ ਵੀ ਇੱਕ ਵਾਰੀ ਬਾਡੀ ਸਰਵਿਸ ਲਾਜ਼ਮੀ ਕਰਾ ਲੈਣੀ ਚਾਹੀਦੀ ਹੈ ਤੰਦਰੁਸਤ ਬਣ ਕੇ ਆਪ ਤੰਦਰੁਸਤ ਬੰਦੇਆਂ ਲਈ ਜੇ ਤੁਹਾਨੂੰ ਵਧੀਆ ਲੱਗੇ ਤਾਂ ਦੂਜਾ ਪੈਕ ਲੈ ਲਓ वैसे मैं कहूंगा थानू 10 दिन ਦੇ ਵਿੱਚ ਹੀ ਉਹ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ ਮੈਂ ਤੁਹਾਨੂੰ ਦੱਸ ਦਨਾ ਚਾਹੁੰਦਾ ਹਾਂ ਜੀ ਹਾਂ ਜੀ ਤੁਹਾਨੂੰ ਆਪਦੇ ਆਪ ਹੀ ਪਤਾ ਲੱਗੂ ਤੁਹਾਡੀ ਬਾਡੀ ਦੀ ਐਕਟੀਵਿਟੀ ਕੀ ਹੈ ਬਿਲਕੁਲ ਮੈਂ ਤੁਹਾਡੇ ਸਾਹਮਣੇ ਹਰੀਏਕਮ ਵਰਤਨਾ ਹਰੀਏਕਮ ਵਰਤਨਾ ਜੈਦਾ ਆਪਾਂ ਦਾ ਸਰ ਬਾਗਾ ਪੁਰਾਣਾ ਖਾਸ ਬਾਗਾ ਉਹ ਪਿੰਡ ਪੈਂਦਾ ਨੇ ਨਹੀਂ ਨਹੀਂ ਬਾਗਾ ਪੁਰਾਣਾ ਖਾਸ ਹੀ ਹੈ ਜੀ ਮੇਰੀ ਸ਼ਾਪ ਹੈ ਨੱਥੂ ਵਾਲੇ ਗੱਭੀ ਵੀ ਓਕੇ ਓਕੇ ਹਾਂਜੀ ਤਾਂ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਦੋਸਤੋਂ ਆਪਾਂ ਮਿਲ ਰਹੇ ਸੀ ਵੀਰੇ ਕੁਮਾਰ ਜੀ ਨੂੰ ਜਿਨ੍ਹਾਂ ਨੇ ਆਪਣਾ ਪਰਸਨਲ ਤਜਰਬਾ ਦੱਸਿਆ ਬਾਡੀ ਸਰਵਿਸ ਦੇ ਜਿਵੇਂ ਇਹਨਾਂ ਨੂੰ ਜਿੰਨੇ ਕ ਦਿਨਾਂ ਚ ਰਿ ਕਰਦੇ ਅੰਦਰ ਬ੍ਰਦਰ ਉੱਤੇ ਰਿਜ਼ਲਟ ਲਿਆ ਤਾਂ ਅਸੀਂ ਤੁਹਾਨੂੰ ਕਲੀਅਰ ਕਰ ਦਈਏ ਵੀ ਬਾਡੀ ਸਰਵਿਸ ਕੋਈ ਦਵਾਈ ਨਹੀਂ ਸਰੀਰ ਦੀ ਸਫਾਈ ਹੈ ਇਹ ਉਹ ਅਜਰਵੇਦਿਕ ਚੀਜ਼ਾਂ ਨੇ ਜੋ ਅਸੀਂ ਜੂਜ਼ ਕਰਦੇ ਆ ਸਾਡੀ ਬਾਡੀ ਹੀ ਕੰਮ ਕਰਦੀ ਆ ਤਾਂ ਦੋਸਤੋ ਤੁਸੀਂ ਖੁਦ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਰਿਜ਼ਲਟ ਜਿਹੜੇ ਆਪਣੇ ਸਾਹਮਣੇ ਆ ਰਹੇ ਹੈਗੇ ਨੇ ਤਾਂ ਆਪਾਂ ਨੂੰ ਦੱਸਿਆ ਜਿਵੇਂ ਆਪਾਂ ਰੋਜ਼ ਦਵਾਈਆਂ ਦੇ ਉੱਤੇ ਪੈਸਾ ਖਰਚ ਕਰ ਰਹੇ ਹਾਂ ਤਾਂ ਇੱਕ ਵਾਰੀ ਸਰਵਿਸ ਤੇ ਇੱਕ ਵਰਤ ਲੈਣਾ ਚਾਹੀਦਾ ਆਪਣਾ ਸ਼ਰੀਰ ਹੀ ਇਹ ਚੀਜ਼ਾਂ ਦੇ ਉੱਤੇ ਵਰਕ ਕਰਦਾ ਤੇ ਅੱਗੇ ਜਿਨ੍ਹਾਂ ਜਿਨ੍ਹਾਂ ਆਪਣੇ ਰਿਸ਼ਤੇਦਾਰ ਸੱਜਣ ਮਿੱਤਰ ਨੂੰ ਕਿਸੇ ਨੂੰ ਪ੍ਰੋਬਲਮ ਹੁੰਦੀ ਆ ਤਾਂ ਉਹਨਾਂ ਤੱਕ ਇਹ ਵੀਡੀਓ ਲਾਜ਼ਮੀ ਪਹੁੰਚਾ ਦਿਓ ਤਾਂ ਕਿ ਕਿਸੇ ਨੂੰ ਫਾਇਦਾ ਹੋ ਜੇ ਕਿਸੇ ਦਾ ਵਧੀਆ ਲੱਗੇ ਕਿਸੇ ਨੂੰ ਓਕੇ ਰਹੇ ਕੰਮ ਇਹ ਚੀਜ਼ ਆਪਾਂ ਨੇ ਧਿਆਨ ਰੱਖਣਾ ਥੈਂਕ ਯੂ ਸਤਿ ਸ਼੍ਰੀ ਅਕਾਲ